ਹਾਂਜੀ ਇਹ ਗੁਰਪ੍ਰੀਤ ਸਿੰਘ ਸਪੁੱਤਰ ਦਾ ਪਰਮਜੀਤ ਸਿੰਘ ਛੇਖੂਪੁਰ ਪਿੰਡ ਜੈਨਤੀਪੁਰ ਦੇ ਲਾਗੇ ਅਬਰਸਰ ਜ਼ਿਲ੍ਹੇ ਦੇ ਵਿੱਚ ਅਬਰਸਰ ਦੇ ਬਾਰਡਰ ਤੇ ਇਹ ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਉੱਥੋਂ ਪੁਲਿਸ ਨੂੰ ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਜੀ ਇਹਨਾਂ ਦੇ ਪਿਤਾ ਜੀ ਦਾ ਪਰਮਜੀਤ ਸਿੰਘ ਇਹਨਾਂ ਨੂੰ ਰਾਜ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜੀਆਂ ਸੀਗੀਆਂ ਪਤਾ ਸੀਗਾ ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅੰਮ੍ਰਿਤਸਰ ਮਾਝਾ ਜੋਂ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ٹرسٹ ਦੀ ਤੇ ਅਬਰਾਇਸ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ ਰਾਜ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ ਵਿਚਾਰਿਆ ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ ਫਿਰ ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਹੈ ਜੇ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ ਉਹਦੇ ਪਰਿਵਾਰ ਨੂੰ ਜਿਉ ਬਲੱਡ ਮਨੀ ਵਾਸਤੇ ਦੀਏ ਮਨੀ ਲਈ ਮੰਨ ਜਾਂਦੇ ਨੇ ਇਹ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇੱਧਰ ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ ਉਹ ਬਲਾਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ ਚਾਰ ਸੀ ਟੋਟਲ ਨੌਜਨ ਸਾਰੇ ਉਹ ਤਿੰਨ ਪਾਕਿਸਤਾਨੀ ਸੀ ਤੇ ਉਹਨਾਂ ਨੇ ਵੀ ਰਾਜ ਸਾਹਿਬ ਤੱਕ ਪਹੁੰਚ ਕੀਤੀ ਫਿਰ ਇਹਨਾਂ ਦੇ ਨਾਲ ਹੀ ਸਾਰਾ ਹੋਰ ਸੌਖਾ ਹੋ ਗਿਆ ਅਸੀਂ ਤੇ ਜ਼ਰੀਆ ਬਣੇ ਆ ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਬਲੱਡ ਮਨੀ ਵਾਸਤੇ ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਭਾ ਦੇ ਸਾਹਮਣੇ ਅਬ ਰਾਜ ਸਾਹਿਬ ਨੇ ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਡਾਕਟਰ ਐਸ.ਪੀ. ਸਿੰਘਵਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ ਜਿਹੜਾ ਬਲੱਡ ਮਨੀ ਦਿੱਤਾ ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ ਦੇ ਦਿੱਤੀ ਸੀ ਉੱਥੇ ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਹਨ ਆਊਟ ਜੇਲ੍ਹ ਦੇ ਵਿੱਚ ਭੇਜ ਦਿਆਂ ਅੱਜ ਮਾਰਚ ਪਹੁੰਚ ਗਿਆ ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਬਹੁਤ ਭਜਨਟ ਕੀਤੀ ਹੈ ਬਹੁਤ ਮਗਰ ਪੈਰਵੀ ਕੀਤੀ ਆ ਤੇ ਐਸ.ਪੀ. ਸਿੰਘਵਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੇ ਉੱਥੇ ਜਿਹੜੀ ਟੀਮ ਆ ਦबई ਦੀ ਸਬਾਧਾ ਪੁਲਟਰਾਸ ਦੀ ਉਹਨਾਂ ਨੇ ਵੀ ਸਾਡੀ ਮੱਝਾ ਜੋਂਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕਿਆ ਜੀ ਪਾਇਆ ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ ਫਾਂਸੀ ਦੀ ਸਜ਼ਾ ਉੱਥੇ ਸੁਣਾਤੀ ਗਈ ਸੀ ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਪ੍ਰੈਸ ਸਾਹਿਬ ਨੇ ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਹੁੰਦੀ ਜੀ ਗੁਰਪ੍ਰੀਤ ਵੀ ਦੱਸ ਦਊਗਾ ਉੱਥੇ ਕਿਉਂਕਿ ਇੱਕ ਤਰ੍ਹਾਂ ਭਾਸ਼ਾ ਦੀ ਬੜੀ ਸਮੱਸਿਆ ਉੱਥੇ ਹੈ ਸਾਨੂੰ ਹਰ ਕਾਗਜ ਜਿਹੜਾ ਵਾ ਉਥੋਂ ਟਰਾਂਸਲੇਟ ਕਰਕੇ ਉਹ ਇਧਰ ਦਾ ਜਿਹੜਾ ਉਹਨਾਂ ਦਾ ਕੌਂਸੂਲੇਟ ਆ ਐਂਬੈਸੀ ਆ ਉਹਨਾਂ ਦੇ ਰਾਈ ਭੇਜਣਾ ਪੈਂਦਾ ਸੀ ਦਿੱਲੀ ਤੱਕ ਭਜਨਟ ਕਰਨੀ ਪੈਣੀ ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਤਲ ਦਾ ਕੇਸ ਪੈ ਜੇ ਤੇ ਬਹੁਤ ਮੁਸ਼ਕਲ ਆਉਂਦੀ ਆ ਮੰਦੀ ਨੂੰ ਛਡਾਉਣਾ ਹੋਵੇ ਤੇ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮਾਦ ਹੈ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ ਬਾਕੀ ਉੱਥੇ ਮੁਸ਼ਕਲਾਂ ਬਹੁਤ ਆ ਕੋਈ ਬਗਾਨੇ ਸਤ ਸਤ ਬਗਾਨੇ ਮੁਲਕ ਦੇ ਵਿੱਚ ਪ੍ਰਦੇਸ਼ ਦੇ ਵਿੱਚ ਕੋਈ ਬਾਹਰ ਨਹੀਂ ਫੜਦਾ ਤੇ ਉਰਾਈ ਸਾਹਿਬ ਦੇ ਕਰਕੇ ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ ਲਵਾਂਗੇ ਕਿਸੇ ਨਾ ਕਿਸ ਤਰੀਕੇ ਨਾਲ ਅਸੀਂ ਲੇਟ ਜਰੂਰ ਹੋਏ ਆ ਕੁਝ ਸਮਾਂ ਨਿਕਲ ਗਿਆ ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ ਪਰ ਉਹ ਸੰਭਵ ਨਹੀਂ ਹੋ ਸਕਿਆ ਮਾਰ ਹੋ ਗਈ ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀਗੀ ਕਿ ਪਿਛਲੇ ਸਾਲ 1.5 ਸਾਲ ਪਹਿਲਾਂ ਉਹ ਸਾਡੇ ਤੋਂ ਹਲਵਦਾ ਹੋ ਗਏ ਸੋ ਮੁਸ਼ਕਲਾਂ ਤੇ ਬਹੁਤ ਹੈ ਜੀ ਬਹੁਤ ਜ਼ਿਆਦੀ ਮੁਸ਼ਕਲਾਂ ਆਉਂਦੀਆਂ ਸਤਿ ਆਪੀ ਭਾਰਤ ਸਰਕਾਰ ਵੱਲੋਂ ਆਪਣੀ ਕਿੰਨੀ ਹੈਲਪ ਕੀਤੀ ਗਈ ਹੈ ਪਰ ਸਰਕਾਰ ਵੱਲੋਂ ਦੇਖੋ ਕੇਸ ਤੇ ਸਾਰਾ ਬ੍ਰਾਈਜ ਸਾਹਿਬ ਨੇ ਖੁਦ ਲੜਿਆ ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਆਂ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਉਥੋਂ ਦੀ ਐਮਬੈਸੀ ਜਿਹੜੀ ਆ ਉਹ ਸਹਿਯੋਗ ਦਿੰਦੀ ਆ ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ ਉਸ ਪਰਿਵਾਰ ਨੂੰ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ ਇਹਨਾਂ ਵੱਲੋਂ ਜਿਹੜੀ ਪਾਵਰ ਆਫ ਟਰਨਿੰਗ ਭੇਜਣੀ ਸੀ ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਸਹਿਯੋਗ ਦੀ ਉਹ ਸਾਨੂੰ ਸਹਿਯੋਗ ਮਿਲ ਗਿਆ ਸੀ ਸਾਰਾ ਬੜੀ ਇੱਕ ਸਵੰਦ ਤੇ ਇੰਤਜੂਤ ਇਸ ਬੰਦ ਜੀ ਮਾਤਾ ਜੀ ਆਪਣੇ ਨਾਮ ਦੱਸ ਕੇ ਜਿਹੜੇ ਸ਼ਹਿਰ ਦੇ ਰਹਿਣ ਵਾਲੇ ਉਹ ਪਿੰਡਾ ਵਾਪਸ ਆਇਆ ਕਿ ਜੀ ਹਾਂ ਜੀ ਮੇਰਾ ਨਾਮ ਬਜੀਤ ਕੋਹੜਿਆ ਅਸੀਂ ਛੇਕਪੁਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਭਾਜੀ ਸੁਖਦੀਪ ਹੁਣਾ ਨੇ ਸਾਡੀ ਬਹੁਤ ਜਿਆਦਾ ਹੈਲਪ ਕੀਤੀ ਆ ਇਹਨਾਂ ਨੇ ਸਾਨੂੰ ਬਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਟਿਆ ਅਸੀਂ ਬਰਾਏ ਸਾਹਿਬ ਦਾ ਬਹੁਤ ਤਨ ਕਰਦੇ ਆ ਸ਼ੁਕਰ ਕਰਦੇ ਆ ਕਿ ਜਿਨ੍ਹਾਂ ਨੇ ਸਾਡਾ ਇਥੋਂ ਤੱਕ ਸਾਡਾ ਕੇਸ ਬੰਨੇ ਲਾਇਆ ਜੇ ਬਰਾਏ ਸਾਹਿਬ ਨਾ ਹੁੰਦੇ ਅਸੀਂ ਤੇ ਰੋਲਣ ਵਾਲਾ ਹਿਸਾਬ ਹੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਗਏ ਹਿਸਾਬ ਦੇ ਨਾਲ ਤੇ ੱੱਕੇ ਖਾਂਦਿਆਂ ਨੂੰ ਸਾਨੂੰ ਆ ਦੇਣਾ ਗਿਆ ਅੱਜ ਅਸੀਂ ਧੰਨਵਾਦ ਕਰਦੇ ਆ ਇਹਨਾਂ ਸੁਖਿੰਦਰ ਹੁਣਾ ਦਾ ਵੀ ਸੁਖਦੀਪ ਹੁਣਾ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਆ ਇਹਨਾਂ ਨੇ ਬਹੁਤ ਜਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਇਨਾਲ ਤੁਰੇ ਰਹੇ ਆ ਜਿ ਤਰ੍ਹਾਂ ਉਹ ਮੁੱਕ ਗਏ ਸੀ ਤੇ ਮੈਂ ਕੱਲੀ ਕੀ ਕਰ ਸਕਦੀ ਆ ਪਾ ਜਗਦੀਪ ਹੁਣਾਂ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਅਸੀਂ ਤੁਹਾਡੇ ਨਾਲ ਆ ਤੇ ਬਾਕੀ ਬਰਾਏ ਸਾਹਿਬ ਨੇ ਵੀ ਕਿਹਾ ਕਿ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ ਦਿਲ ਨਹੀਂ ਛੱਡਣਾ ਹੌਸਲਾ ਰੱਖਣਾ ਮੁੰਡੇ ਦਾ ਕੀ ਨਾਮ ਹੈ ਵਰਦੀ ਪਾਈ ਗਏ ਸੀ ਹਾਂਜੀ ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ ਸਟੱਡੀ ਵੀ ਇਸ ਵੇਲੇ ਹਾਂਜੀ ਸਟੱਡੀ ਵੀ ਇੱਥੇ ਹੀ ਗਏ ਹੀ ਉੱਥੇ ਪਾਕਿਸਤਾਨੀ ਬੰਦੇ ਹੀ ਉਹਨਾਂ ਦੇ ਨਾਲ ਬਹਿਂਦੇ ਖਲੋਂਦੇ ਸੀ ਗਲਤ ਕੰਮ ਤਾਂ ਉਹਨਾਂ ਨੇ ਕੀਤਾ ਹੀ ਤੇ ਨਾਲੇ ਵੀ ਬਹਿਣ ਖਲੋਣ ਕਰਕੇ ਇਹ ਵੀ ਫਸੇ ਗਏ ਫਿਰ ਅਹੀਂ ਵੀ ਬ੍ਰਾਈ ਸਾਹਿਬ ਦੀ ਬਾਹ ਫੜੀ ਇਹਨਾਂ ਦੀ ਸੁਖਦੀਪ ਉਹਨਾਂ ਦੀ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ ਨਾਲ ਫਿਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ ਜੇ ਆ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹੇ ਨੇ ਸੀ ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਹਾਂਜੀ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ ਤੁਹਾਨੂੰ ਕੋਈ ਪਤਾ ਲੱਗਿਆ ਸਾਨੂੰ ਇਤਰਾ ਹੀ ਪਤਾ ਲੱਗਾ ਫਿਰ ਬੇਟੇ ਨੇ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਫੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ ਵੀ 8-10 ਦਿਨ ਹੀ ਸਾਨੂੰ ਫੋਨ ਆਇਆ ਫਿਰ ਸਾਨੂੰ ਜਿਹੜਾ ਹੌਸਲਾ ਆਇਆ ਫਿਰ ਅਸੀਂ ਭਾਜੀ ਸੁਖਦੀਪ ਹਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਬਰਾਏ ਤੋਂ ਮਿਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ ਹਾਂਜੀ ਕਿੰਨੇ ਕੇ ਬਲੱਡ ਮਨੀ ਲੱਗੀ ਉੱਥੇ ਕਿੰਨਾ ਨਾ ਟਾਈਮ ਲੱਗਾ ਵਾਪਸ ਆਉਣ ਹਾਂਜੀ ਇਹ ਲੱਗ ਹੀ ਗਏ तकरीबन 1.5 ਸਾਲਿੰ ਘਟਾਰੇ ਆਏ 1.5 ਸਾਲ ਲੱਗ ਗਏ ਕਿੰਨਾ ਕਿ ਧੰਨਵਾਦ ਕਰਨਾ ਚਾਹੋਗੇ ਬਹੁਤ ਜਿਆਦਾ ਧੰਨਵਾਦ ਕਰਨਾ ਕੋਈ ਨਹੀਂ ਤੇ ਸਾਰੀ ਅੰਮ੍ਰਿਤ ਸਾਰੀ ਜਿਨੇ ਨਵਾਂ ਜਨਮ ਦਿੱਤਾ ਵਾ ਜੇ ਤਾਂ ਉਹਦੀ ਸਾਰੀ ਜ਼ਿੰਦਗੀ ਦੇ ਵਿੱਚ ਆਹੀ ਤੇ ਯਾਦਵਰਾਏ ਸਾਹਿਬ ਨੂੰ ਕਰਾਂਗੇ ਬਾਕੀ ਇਹਨਾਂ ਨੂੰ ਸੁਖਦੀਪ ਹਣਾ ਨੂੰ ਪਾਜੀ ਹੀਰਾਵਾਲੇ ਆ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਇਹ ਵੀ ਨਾਲ ਹੀ ਹੁੰਦੇ ਜਿਹੜੇ ਅਸੀਂ ਵਰਾਏ ਸਾਹਿਬ ਨੂੰ ਮਿਲਦੇ ਆ ਤੇ ਇਹਨਾਂ ਦਾ ਕਰਕੇ ਅਸੀਂ ਇਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਆ ਬਹੁਤ ਬਹੁਤ ਧੰਨ ਕਰਦੇ ਆ ਕਿੰਨੀ ਕਿ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ ਹਾਂਜੀ ਨਵਾਂ ਜਨਮ ਹੋ ਗਿਆ ਬੇਡੇ ਦਾ ਹਾਂਜੀ ਹਾਂਜੀ ਠੀਕ ਹੈ ਠੀਕ ਤੇ ਮਤਲਬ ਲਿਜਾਇ ਮੇਰੇ ਤੇ ਜਾਨੀ ਇਹ ਤੇ ਸਦੋ ਦਾ ਪਰਚਾ ਪੈ ਗਿਆ ਮੁੰਡਰ ਕੇਸ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਮਤਲਬ ਅਮਰਾ ਇਸਰਨ ਨਾ ਸੀ ਰਫਤਾ ਕੀ ਤਾਂ ਉਹਨਾਂ ਨਾਲ ਕਨੈਕਟ ਕੀਤਾ ਹੈ ਉਹਨਾਂ ਦੇ ਨਾਲ ਤੇ ਉਹਨਾਂ ਨੇ ਸਾਡੀ ਬਾਹ ਫੜੀ ਮਤਲਬ ਉੱਥੋਂ ਤੱਕ ਸਾਨੂੰ ਲੈ ਕੇ ਆਏ ਮਤਲਬ ਫੈਮਲੀ ਨੇ ਭਜ ਨਾਟ ਕੇ ਉਹਨਾਂ ਦੇ ਨਾਲ ਹਲੋ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ ਜਿਹ ਗਏ ਕਦੋਂ ਸੀ ਇੱਥੋਂ ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਉਸੇ ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਮਿਹਨਤ ਇਹਨਾਂ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਾਇਆ ਤੜਾ ਰਾਪਤਾ ਹੁੰਦਾ ਸੀ ਪਰਿਵਾਰ ਦੇ ਨਾਲ ਜੀ ਬਿਲਕੁਲ ਤੇ ਹੁਣ ਕਿੰਨਾ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ ਐ ਐਸਪੀ ਸਿੰਘ ਅਬਰਾਏ ਉਹਨਾਂ ਦੇ ਨਾਲ ਸਰਨਜਪਾਸ ਸਿੰਘ ਅਬਰਾਏ ਤਾਂ ਉਹ ਤੁਹਾਨੂੰ ਹਰ ਕਿੰਨਾ ਚਾਹੂਗਾ ਉਹਨਾਂ ਦਾ ਬਹੁਤ ਜ਼ਿਆਦਾ ਤੁਹਾਨੂੰ ਮਦਦ ਕਰਨ ਦੇਣਾਗਾ ਉਹਨਾਂ ਦੀ ਟੀਮ ਦਾ ਤੇ ਭਾਈ ਸੁਖਦੀਪ ਸਿੰਘ ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਹੁੰਦੀ ਰਹੀ ਹੈ ਸ਼ੋਅ ਮੇਰੇ ਫੈਮਿਲੀ ਨਾਲ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਉਹਨਾਂ ਦੇ ਨਾਲ ਕਿਹੜੀ ਜਿਹੜੀ ਕੰਟਰੀ ਨੌਜਾੜੀ ਕਿਹੜੀ ਕੰਟਰੀ ਸੀ ਐ ਦੁਬਈ ਦੁਬਈ ਸ਼ਾਜਾ ਸਰ ਜਿਹੜੇ ਨੌਜਵਾਨ ਜਾਂਦੇ ਉਹਨਾਂ ਵਾਸਤੇ ਮਦਦ ਕੀਤੀ ਸੀ ਗਿਆ ਉਹਨਾਂ ਦੀ ਅਪੀਲ ਹੈ ਮੈਂ ਉਹਨਾਂ ਨੇ ਇਹ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨੇ ਕੰਮ ਕਰਨ ਲਈ ਆਪਣਾ ਕੰਮ ਕਰਨ ਜਾ ਕੇ ਤੇ ਕਿਸੇ ਮਤਲਬ ਗਲਤ ਸੋਸਾਇਟੀ ਵਿੱਚ ਨਾ ਪੈਣ ਆਪਣਾ ਕੰਮ ਕਰਨ ਤੇ ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬਸ ਇੱਕ ਐਕਸੀਡੈਂਟ ਹੀ ਕਰਨਾ ਵਾਪਰੀ ਮੇਰੇ ਨਾਲ ਦਿਨ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮੌਜੂਦ ਸੀ ਉੱਥੇ ਤੇ ਮੇਰੇ ਤੇ ਨਾਲ ਪੈ ਗਿਆ ਤੇ ਉਹ ਜਿਹੜੀ ਕੰਪਨੀ ਵੱਲੋਂ ਵੈਸੀ ਕੰਮ ਕਰਦੇ ਸੀ ਉੱਤੇ ਉਹਨਾਂ ਵੱਲੋਂ ਤੁਹਾਡੀ ਕੋਈ ਸਹਾਇਤਾ ਕੀਤੀ ਵੀ ਨਹੀਂ ਜੀ ਕੋਈ ਸਹਾਇਤਾ ਨਹੀਂ ਉਹਨਾਂ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਇਸੇ ਕਰਕੇ ਅਸੀਂ ਲਾਸਟ ਤੇ ਮਤਲਬ ਅਬਰਾਇਸਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ ਸਰ ਸਖਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਉਹ ਲੋਕਾਂ ਦੀ ਟੀਮ ਉਹਨਾਂ ਨੇ ਬਹੁਤ ਸਾਡੀ ਮਿਲ ਹੈਲਪ ਕੀਤੀ ਸਾਡੀ ਤੇ ਅੱਜ ਮੈਨੂੰ ਤੇ ਤੁਸੀਂ ਇੱਧਰ ਜਾਣੇ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ ਵੀ ਕਿਵੇਂ ਇਤਰੋਂ ਤੁਹਾਨੂੰ ਹੈਲਪ ਦਿੱਤੀ ਗਈ। ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਸੀ ਯਾਨੀ ਉਹਨਾਂ ਦੀ ਹੰਡਥ ਹੋ ਗਈ ਹੈ। ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕੇ। ਤੇ ਮਤਲਬ ਕੁਛ ਮੇਰੇ ਮਦਰਸਿਪ ਉਹਨਾਂ ਨੇ ਮਤਲਬ ਸਰਸਦੀਪ ਉਹਨਾਂ ਦਾ ਸਾਨੂੰ ਪਤਾ ਲੱਗਾ। ਤੇ ਉਹਨਾਂ ਦੇ ਨਾਲ ਕਨੈਕਟ ਕੀਤਾ ਉਹਨਾਂ ਦਾ ਨੰਬਰ ਲਿਆ। ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਜਨਵਰੀ ਇੱਥੇ ਮਤਲਬ ਬਰਾਈਸਰ ਉੱਥੇ ਅਮਰਸਰ 에ਰਪੋਰਟ ਤੋਂ ਜਾਂਦੇ ਰਹੇ ਦੁਬਈ ਸਾਨੂੰ ਮਿਲੋਂਗੇ ਰੇ। ਤੇ ਉਹਨਾਂ ਨੂੰ ਮਿਲ ਕੇ ਯਾਨੀ ਮੇਰੀ ਫੈਮਿਲੀ ਨੇ ਯਾਨੀ ਪੂਰੇ ਕਿਸੇ ਜਿਹੜਾ ਪੂਰਾ ਹੈ ਨਹੀਂ ਇੱਥੇ।